ਆਪ ਦੀ ਆਪਸੀ ਲੜਾਈ ਤੋਂ ਦੁਖੀ ਲੜਕੀ ਦੇ ਵੱਲੋਂ ਘਰ ਛੱਡ ਦਿੱਤਾ ਗਿਆ, ਤਾਂ ਪੁਲਿਸ ਨੇ ਮਾਪਿਓ ਦੀ ਵੀ ਸੁਲ੍ਹਾ ਕਰਾ ਦਿੱਤੀ ਹੈ ਤੇ ਬੱਚੀ ਨੂੰ ਵੀ ਮਾਤਾ-ਪਿਤਾ ਦੇ ਹਵਾਲੇ ਕਰ ਦਿੱਤਾ ਹੈ। ਤਾਂ ਬੀਤੇ ਕੁਝ ਦਿਨਾਂ ਪਹਿਲਾਂ ਬਟਾਲਾ ਬੱਸ ਸਟੈਂਡ ਤੇ ਲਵਾਰਸ ਹਾਲਤ 'ਚ ਮਿਲੀ ਲੜਕੀ ਨੂੰ ਬਟਾਲਾ ਪੁਲਿਸ ਦੇ ਵੱਲੋਂ ਮਾਪਿਆਂ ਹਵਾਲੇ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਸਬ ਇੰਸਪੈਕਟਰ ਜਗਤਾਰ ਸਿੰਘ ਦਾ ਇਹ ਕਹਿਣਾ ਹੈ ਕਿ 1 ਦਸੰਬਰ ਨੂੰ ਬਟਾਲਾ ਬੱਸ ਸਟੈਂਡ ਤੇ ਲਵਾਰਸ ਹਾਲਤ 'ਚ ਲੜਕੀ ਮਿਲਦੀ ਹੈ। ਜਾਂਚ ਪੜਤਾਲ ਤੇ ਪਤਾ ਲੱਗਿਆ ਕਿ ਲੜਕੀ ਪਿਛੋਕੜ ਪਿੰਡ ਸਠਿਆਲਾ ਤੋਂ ਹੈ ਤੇ ਲੜਕੀ ਦੇ ਮਾਤਾ-ਪਿਤਾ ਦਾ ਘਰੇਲੂ ਝਗੜਾ ਸੀ, ਅਲੱਗ ਰਹਿ ਰਹੇ ਸਨ। ਲੜਕੀ ਨਾਰਾਜ਼ ਹੋ ਕੇ ਆਪਣੀ ਮਾਤਾ ਕੋਲ ਚਲੀ ਗਈ ਸੀ, ਉੱਥੋਂ ਵਾਪਸ ਬਟਾਲਾ ਆ ਗਈ। ਬੱਸ ਸਟੈਂਡ ਤੇ ਰੋਂਦੀ ਹੋਈ ਮਿਲੀ, ਜਿਸ ਤੋਂ ਬਾਅਦ ਬਟਾਲਾ ਪੁਲਿਸ ਦੇ ਵੱਲੋਂ ਪਿਤਾ ਦੀ ਭਾਲ ਕੀਤੀ ਗਈ। ਲੜਕੀ ਦੇ ਪਿਤਾ ਦੇ ਨਾਲ ਕੁਝ ਮੋਤਬਰ ਲੜਕੀ ਨੂੰ ਲੈਣ ਆਏ ਤੇ ਉਹਨਾਂ ਨੇ ਜੋ ਕੁਝ ਗਲਤਫਹਿਮੀਆਂ ਸੀ ਉਹ ਦੂਰ ਕਰ ਦਿੱਤੀਆਂ। ਲੜਕੀ ਨੂੰ ਉਸਦੇ ਪਿਤਾ ਤੇ ਉਸਦੇ ਨਾਲ ਆਏ ਮੋਤਬਰਾਂ ਦੇ ਹਵਾਲੇ ਕੀਤਾ ਗਿਆ। ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਲੜਕੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਕੁੜੀ ਘਰੋਂ ਨਾਰਾਜ਼ ਹੋ ਕੇ ਮਾਤਾ ਦੇ ਕੋਲ ਚਲੀ ਗਈ ਸੀ। ਇਸ ਸੰਬੰਧੀ ਉਹਨਾਂ ਪੁਲਿਸ ਨੂੰ ਇਤਲਾਹ ਕੀਤੀ ਤੇ ਹੁਣ ਬਟਾਲਾ ਪੁਲਿਸ ਨੇ ਫੋਨ ਕਰਕੇ ਉਹਨਾਂ ਨੂੰ ਬੁਲਾਇਆ ਹੈ ਤੇ ਲੜਕੀ ਉਹਨਾਂ ਨੂੰ ਸੌਂਪ ਦਿੱਤੀ ਹੈ ਤੇ ਇਸ ਦਰਮਿਆਨ ਉਹਨਾਂ ਪੁਲਿਸ ਦਾ ਧੰਨਵਾਦ ਕੀਤਾ ਹੈ।
ਜੀ, ਬੇਟੀ ਮੇਰੀ ਥੋੜ੍ਹੀ ਲਾਪਤਾ ਸੀ, ਆਪਣੀ ਮਾਂ ਕੋਲ ਚਲੀ ਗਈ ਸੀਗੀ। ਅਸੀਂ ਪੁਲਿਸ ਰਿਪੋਰਟ ਕੀਤੀ ਸੀ। ਇਹ ਹੁਣ ਆਪਣੀ ਮੰਮੀ ਕੋਲੋਂ ਆ ਕੇ ਬਟਾਲਾ ਪੁਲਿਸ ਦੇ ਕੋਲ ਸਾਨੂੰ ਬਰਾਮਦ ਹੋਈ ਤੇ ਇਹਨਾਂ ਸਾਨੂੰ ਫੋਨ ਕਰਕੇ ਬੁਲਾਇਆ ਤੇ ਅਸੀਂ ਅੱਜ ਇੱਥੋਂ ਬੇਟੀ ਲੈ ਕੇ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਇੰਚਾਰਜ ਚੌਕੀ bus stand Batala, Jagtar Singh sub inspector. ਇਹ ਸਾਡੇ ਕੋਲੇ 1 ਤਰੀਕ ਸ਼ਾਮ ਨੂੰ ਲੜਕੀ ਲਵਾਰਸ ਹਾਲਤ ਵਿੱਚ ਮਿਲੀ ਸੀਗੀ ਬੱਸ ਸਟੈਂਡ ਬਟਾਲਾ ਤੋਂ। ਇਹ ਸਾਡੇ ਬ੍ਰਦਰ ਬਟਾਲੇ ਤੋਂ ਨੇ ਲੈ ਕੇ ਆਏ ਸੀਗੇ ਸਾਡੇ ਕੋਲ ਔਰ ਵੈਰੀਫਾਈ ਕੀਤਾ, ਇਹ ਸਠਿਆਲਾ ਪਿੰਡ ਦੀ ਹੈ ਪਿੱਛੋਂ। ਇਹਦੇ ਫਾਦਰ ਸਾਹਿਬ ਤਸਦੀਕ ਹੋ ਗਏ, ਸਾਡੇ ਕੋਲ ਆ ਗਏ। ਐਕਚੁਅਲੀ ਇਹਨਾਂ ਦਾ ਘਰੇਲੂ ਝਗੜਾ ਸੀਗਾ। ਇਹਦੀ ਮਦਰ ਜਿਹੜੀ ਆ ਫਾਦਰ ਦੇ ਨਾਲ ਸੈਪਰੇਟ ਰਹਿ ਰਹੀ ਜਿਹਦਾ ਅਲੱਗ, ਤੇ ਇਹ ਘਰੇ ਨਾਰਾਜ਼ ਹੋ ਕੇ ਆਪਣੀ ਮਦਰ ਕੋਲ ਚਲੀ ਗਈ ਸੀਗੀ ਔਰ ਵਾਪਸ ਆਈ ਹੈ। ਫਾਦਰ ਉਹਦੇ ਸਾਡੇ ਕੋਲੇ ਲੈਣ ਆਏ ਹੋਏ ਆ। ਇਹਨਾਂ ਦੀ ਅੰਡਰਸਟੈਂਡਿੰਗ ਬੈਠ ਕੇ ਹੋ ਰਹੀ ਹੈ, ਨਾਲ ਲੈ ਕੇ ਜਾ ਰਹੇ।